ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ ਦੇ ਵਿੱਚ ਬਾਈ ਕੋਲੇ 7 ਗਾਵਾਂ ਵਿਕਾਊ ਆ ਬਾਈ, 4 ਆ ਜਿਹੜੀਆਂ ਤਾਜ਼ੀਆਂ ਸੂਈਆਂ ਤੇ 3 ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਦੇ ਕੋਲੇ ਬਈ ਗਾਵਾਂ ਨੇ ਜਿਹੜੀਆਂ ਕਾਫੀ ਆ, 35 ਤੋਂ 40-40 ਲੀਟਰ ਵਾਲੀਆਂ ਗਾਵਾਂ। ਆਹ ਦੇਖੋ ਇੱਧਰ ਬੈਠੀਆਂ ਬਾਈ, ਖੁੱਲੀਆਂ ਛੱਡੀਆਂ ਵੀਆਂ, ਮੌਜ ਨਾਲ ਆਪਦਾ ਆਨੰਦ ਲੈ ਰਹੀਆਂ ਨੇ।
30-35 ਦਾ ਤਾਂ ਆਮ ਹੀ ਚੱਲੀ ਜਾਂਦੀਆਂ ਡਾਕਟਰ ਬੈਠਾ।
ਠੀਕ ਆ।
ਜਿਵੇਂ ਹੁਣ ਬੱਚੀਆਂ ਕੋਈ ਚੰਗੀਆਂ ਸੂੰਦੀਆਂ ਹੁਣ ਬਾਕੀ ਚੱਲ ਵੀ ਦੂਜੇ ਸੂਈ ਬਾਕੀ ਆਪਣਾ ਮੰਨ ਕੇ ਨਾ ਬਾਹਲਾ ਡਾਕਟਰ 50 ਲੀਟਰ ਦੁੱਧ ਚੋਇਆ ਵਾ ਬੈੜਾਂ ਥੱਲੇ।
50 ਲੀਟਰ, ਠੀਕ ਆ।
ਹਾਂ, ਚੋਇਆ ਵਾ ਬਾਈ।
ਜਿਹੜਾ ਟੌਪ ਜਿਹੜੀ ਮੰਨ ਕੇ ਚੱਲ ਬਰੀਡ ਆ, ਬਾਈ ਕਹਿੰਦਾ 50-50 ਲੀਟਰ ਵਾਲੀਆਂ ਗਾਵਾਂ ਵੀ ਵਿੱਚ ਹੈਗੀਆਂ ਨੇ ਬਾਈ, ਠੀਕ ਆ ਕਿ ਨਹੀਂ?
25 ਲੀਟਰ ਡੰਗ ਦਾ
ਆ ਜਾ ਬਾਈ ਜਸਨੇ, ਕਰਦੇ ਆ ਗੱਲ।
ਬਈ ਬਰੀਡ ਤਿਆਰ ਕਰੀ ਆ, 15 ਸਾਲ ਹੋ ਗਏ ਬਾਈ ਯਾਰ।
ਠੀਕ ਆ ਬਾਈ, ਹੋਰ ਬਾਈ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਜੀ, ਪੂਰਾ ਵਧੀਆ, ਇੱਕ ਨੰਬਰ।
ਨਾਮ ਤੇ ਐਡਰੈਸ ਬੋਲ।
ਨਾ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ?
ਨੇੜੇ ਪਿੰਡ ਰਹਿ ਗਿਆ, ਇੱਧਰ ਭਦੌੜ ਆ, ਇੱਧਰ ਨੈਣੇ ਵਾਲੇ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 6280581659।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਲੱਗਦੇ ਇੱਕ ਸਾਈਡ ਤੋਂ।
ਉਧਰੋਂ ਲੱਗ ਗਈ
ਕਿਹੜਾ ਸੂਆ ਸੂਈ ਆ ਬਾਈ ਬੈੜ?
ਬਈ ਰੀਜਨਲ ਪਹਿਲਾ ਸੂਆ, ਦੰਦੋ ਦੋ ਦੰਦ, ਵੱਛੀ।
ਪਹਿਲਾ ਸੂਆ ਸੂਈ, ਦੋ ਦੰਦ, ਠੀਕ ਆ।
ਹਾਂ,
ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਅੱਜ ਇਹਦਾ?
ਦੋ ਬੌਲਾ ਬਾਈ ਕੱਢਿਆ ਵਾ ਬੈੜ ਥੱਲੋਂ 5 ਲੀਟਰ ਵਾਂਗੂ।
5 ਲੀਟਰ, ਠੀਕ ਆ।
ਹਾਂ, ਖਾਲੀ ਕਰਤੀ ਨਾ, ਬੱਚੀ ਤੋਂ ਬੈਠਿਆ ਨਹੀਂ ਜਾਂਦਾ ਸੀਗਾ।
ਆਰਡਰ ਕਮਾਲ ਦਾ, ਥਾਣ ਚੰਗਾ, ਠੀਕ ਆ, ਸੂਈ ਸਵਾਈ ਆ।
ਹਾਂ, ਵੱਛੀ ਆ ਬਾਈ, ਬਹੁਤ ਚੰਗੀ ਵੱਛੀ ਦਿੱਤੀ ਆ।
ਬੱਚਾ ਕੀ ਆ ਮਗਰ? ਵੱਛੀ ਚੰਗੀ ਆ ਨਾ? ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ ਬਈ।
ਆਏ ਨੀ ਗੱਲ, ਬਹੁਤ ਚੰਗੀ ਵੱਛੀ ਦਿੱਤੀ ਆ।
ਲੈ ਕੁਆਲਿਟੀ ਚੈੱਕ ਕਰੋ ਵੱਛੀ ਦੀ, ਕਮਾਲ ਆ ਬਈ।
ਬੱਚੀ ਦਾ ਪ੍ਰਿੰਟ ਪ੍ਰੰਟ ਉਹ ਚੀਜ਼ ਹਿਸਾਬ ਦੇ ਨਾਲ ਚੀਜ਼ਾਂ ਡਾਕਟਰ ਵਿਕਦੀਆਂ ਨਾ, ਕੁਆਲਿਟੀ ਵਿਕਦੀ ਆ।
ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ ਭਰਾ?
ਐਸਟੀਮੇਟ ਬਾਈ ਯਾਰ ਬੰਦਾ ਜਿਹਨੇ ਲੈ ਕੇ ਜਾਣੀ ਆ 22-23 ਮੰਨ ਕੇ ਵੱਛੀ ਲੈ ਜੇ, ਬੈੜ ਵੱਛੀ ਨੇ ਇਹਦੋਂ ਬਾਹਰ ਦੇਣਾ ਦੁੱਧ।
ਠੀਕ ਆ ਬਾਈ, 22-23 ਲੀਟਰ ਦੁੱਧ ਮੰਨ ਕੇ ਬਾਈ ਕਹਿੰਦਾ ਆ ਜਾਓ, ਕੋਈ ਚੱਕਰ ਨਹੀਂ।
ਹਾਂ ਬਾਈ, ਮੈਂ ਕਿਹਾ ਠੰਡੀ ਸੀਲ ਵਾਲੀ ਆ, ਲੈ
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹੱਲਣਾ ਹੈ ਨਹੀਂ।
ਚੱਕਰ ਹੀ ਨਹੀਂ ਬਾਈ ਯਾਰ, ਜਿਵੇਂ ਪਲੂਣ ਵੱਛੀ ਨਾ ਹੱਥ ਨਹੀਂ ਧਰਾਉਂਦੀਆਂ ਹੈਗੀਆਂ ਬਾਈ, ਜਮਾਂ ਬਾਈ ਯਾਰ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਫੇਸ ਦਿਖਾਉਂਦੇ ਆ, ਫੇਸ ਬੜਾ ਪਿਆਰਾ ਬਾਈ ਤੇ ਚੰਗੀ ਆ ਬਰੀਡ ਆ। ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਜੇਰ ਜੂਰ ਕੰਪਲੀਟ ਆ ਭਰਾ?
ਬਾਈ ਵੀਡੀਓ ਦੇਵਾਂਗੇ ਬਕਾਇਦਾ ਜੀ, ਇਹੋ ਜਿਹੀ ਗੱਲ ਹੀ ਨਹੀਂ ਕੋਈ
ਬਹੁਤ ਠੀਕ ਆ ਬਾਈ। ਠੀਕ ਆ। ਤੇ ਕੀ ਮੁੱਲ ਆ ਜਾਇਜ਼ ਇਹਦਾ?
ਬਾਈ। ਜਾਇਜ਼ ਜਿਹਾ ਮੁੱਲ 1,05,000 ਦੀ ਵੱਛੀ ਦੇ ਦਾਂ,
1,05,000 ਰੁਪਇਆ। ਮਾਨਤਾਨ ਹੋ ਜੂ ਭਰਾ?
ਬਾ ਬਾਹਲਾ ਨਹੀਂ ਹੋਣਾ ਹੈਗਾ ਡਾਕਟਰ, ਥੋੜਾ ਬਹੁਤਾ ਹੀ ਹੋਊਗਾ।
ਠੀਕ ਆ। 1,05,000 ਰੁਪਇਆ ਵੀਰੇ ਮੁੱਲ ਆ।
ਸਾਰੀਆਂ ਬੈੜਾਂ ਦੇ ਮੁੱਲ ਜਾਇਜ਼ ਹੋਣਗੇ ਵੀਡੀਓ 'ਚ, ਬਾਈ ਐ ਨਹੀਂ ਵੀ ਕੋਈ 10,000 ਰੁਪਇਆ ਘਟਾਉਣ ਘਟਾਉਣ ਵਾਲਾ ਕੰਮ ਨਹੀਂ ਹੋਣਾ ਬਾਈ, ਉਹ ਜਿਹੇ ਹਿਸਾਬ ਦਾ ਰੇਟ ਕਰਿਆ ਬਾਈ ਸਾਰਾ।
ਠੀਕ ਆ ਬਾਈ, ਮੁੱਲ ਭਰਾ ਕਹਿੰਦਾ
ਹੁਣ ਜੇ ਕੋਈ ਬੰਦਾ ਵੀ 90 ਦੀ ਮੰਗ ਲੈ, 90 90 ਤਾਂ ਨਹੀਂ ਬਾਈ ਵੱਛੀ ਹੋਣੀ, ਠੀਕ ਆ।
ਠੀਕ ਆ, ਮੁੱਲ ਭਰਾ ਕਹਿੰਦਾ ਜਮਾ ਜਾਇਜ਼ ਮੰਗਿਆ ਬਾਈ, ਮਾੜਾ ਮੋਟਾ ਮਾਨਤਾਨ ਹੋਊਗਾ, ਜ਼ਿਆਦੇ ਨਹੀਂ ਹੋਣਾ।
ਹਾਂ
ਬੱਚੀ ਦੇਖੋ ਮਗਰ, ਵੱਛੀ ਵੀ ਬਰੀਡ ਵਾਲੀ ਆ, ਦੋ ਨਗ ਕਰਮ ਵਾਲੀ ਦੇ ਮਿਲ ਜਾਣੇ ਆ, ਦੁੱਧ ਚੰਗਾ ਪਾ ਦੂ, ਕੱਦ ਬਰੀਡ ਫੇਸ ਫੂਸ ਤੁਸੀਂ ਬਾਕੀ ਚੰਗੀ ਆ
ਬਾਕੀ ਬੱਚੀ ਤਿਆਰ ਹੋਈ ਨਾ, ਬੱਚੀ ਵੀ ਦੁੱਧ ਵਧੀਆ ਪਾ ਦੂਗੇ, ਤਿਆਰ ਹੋ ਗਈ ਤਾਂ ਬੱਚੀ ਦਾ।
ਸਹੀ ਗੱਲ ਆ ਭਰਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਬਾਈ ਰੀਜਨਲ ਪਹਿਲਾ ਸੂਈ ਆ।
ਪਹਿਲਾ ਸੂਆ। ਕਦੋਂ ਸੂਈ ਆ ਭਰਾ?
ਇਹਨੂੰ ਯਾਰ ਬਾਈ ਹੋ ਗਏ 10 ਦਿਨ ਬੈੜ ਸੂਈ।
10 ਦਿਨ ਹੋ ਗਏ।
ਹਾਂ, ਬੱਚਾ ਬਾਈ।
ਬੱਚਾ ਕੀ ਆ ਮਗਰ? ਬੱਚਾ ਬਾਈ।
ਹਾਂ
ਤੇ ਕਿੰਨਾ ਕੁ ਬੋਲਾ ਹੁਣ ਜਾਂ ਦੁੱਧ ਰੈਡੀ ਆ ਬਾਈ?
ਬਾਈ, ਦੁੱਧ ਦੇ ਥੱਲੇ ਯਾਰ 10 ਲੀਟਰ ਤਿਆਰ ਆ।
10 ਲੀਟਰ ਦੁੱਧ ਦੋਨੇ ਡੰਗਾਂ ਦਾ ਰੈਡੀ ਆ।
ਹਾਂ ਬਾਈ, 5 ਲੀਟਰ ਡੰਗ ਦਾ।
ਠੀਕ ਆ, ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਕੱਦ ਚੈੱਕ ਕਰ ਲਓ ਬਈ, ਬਰੀਡ ਚੰਗੀ ਆ, ਸੂਈ ਸਵਾਈ ਆ। ਤੇ ਮੁੱਲ ਕੀ ਆ ਵੀਰੇ ਜਾਇਜ਼?
ਬਾਈ ਮੁੱਲ ਜਾਇਜ਼ ਆ, 52,000 ਦੀ ਬੱਚੀ ਦੇ ਦਾਂਗੇ।
52,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। 10 ਲੀਟਰ ਦੁੱਧ ਜਿਹੜਾ ਨੈਟ ਹੁਣ ਤਿਆਰ ਆ। ਆਰਡਰ ਕਮਾਲ ਦਾ, ਥਣ ਚੰਗਾ, ਠੰਡੀ ਆ ਬਾਈ।
ਬਾਲੀ ਇੱਕ ਮਿੰਟ ਖੜ ਜਾ, ਤੈਨੂੰ ਧਾਰਾ ਮਾਰ ਕੇ ਦਿਖਾ ਦੇ, ਠੰਡੀ ਸੀਲ ਦਾ ਗੱਲ ਹੀ ਕੋਈ ਨਹੀਂ।
ਠੀਕ ਆ। ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ। ਚਵਾਈ ਚੁਈ ਪੂਰੀ ਚੰਗੀ ਆ, ਨਾੜਾ ਨੂੜਾ ਫੁੱਲ ਆ। ਲੈ ਪਛਾਂ ਤੋਂ ਲੇਵਾ ਦੇਖੋ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਚੰਗੇ।
ਥੱਲੇ ਦੀ ਬਹਿ ਬਹਿ ਨੰਗੀ ਜਾ ਡਾਕਟਰ, ਠੰਡੀ ਸੀਲ ਵਾਲੀ ਦਾ ਗੱਲ ਹੀ ਨਹੀਂ। ਲੈ ਥੱਲੇ ਦੀ ਬਹਿ ਕੇ ਲੰਘ ਜਾ ਚਾਹੇ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਦੂਜੇ ਪਾਸੇ ਤੇ ਬੈਠਾ ਨਾਲੇ।
ਬਾਕੀ ਚਵਾਈ ਦਿਖਾਉਂਦੇ ਆ, ਲੈ ਚਵਾਈ ਦੇਖੋ ਬਾਈ, ਲੈ ਚੋਣ ਦੇਖੋ ਕਰਮ ਵਾਲੀ ਦਾ ਬੜਾ ਚੰਗਾ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ। ਕਿਆ ਬਾਤ ਆ, ਚਵਾਈ ਚੰਗੀ ਆ ਨਾ ਭਰਾ।
ਇੱਕ ਨੰਬਰ ਹੋ ਯਾਰ ਬਾਈ, ਜਿੰਨੇ ਪਸ਼ੂ ਖੜੇ ਆ ਕਿਸੇ ਚਵਾਈ ਚ ਨਹੀਂ ਫਰਕ ਹੋਣਾ ਬਾਈ।
ਠੀਕ ਆ, ਨਾੜਾ ਨੂੜਾ ਫੁੱਲ ਚੰਗੀਆਂ, ਮੁੱਲ ਵੀ ਜਮਾ ਜਾਇਜ਼ ਆ ਵੀਰੇ, ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ ਜਾਇਜ਼ ਆ ਬਾਈ ਯਾਰ। ਬੈੜ ਮੰਨ ਕੇ ਵੀ ਨਾ ਵਾਲਾ ਯਾਰ ਕੋਈ ਬੰਦਾ 15 ਲੀਟਰ ਮੰਨ ਕੇ ਲੈ ਜੇ।
ਠੀਕ ਆ।
ਹਾਂ
ਅੱਗੇ 3 ਨੰਬਰ, ਕਿਹੜਾ ਸੂਆ ਸੂਈ ਆ ਭਰਾ?
ਬਾਈ, ਰੀਜਨਲ ਦੂਜਾ ਸੂਆ, ਦੰਦੋਂ 6 ਦੰਦ ਬੱਚੀ।
ਠੀਕ ਆ, 6 ਦੰਦ।
ਹਾਂ ਬਾਈ।
ਤੇ ਬੱਚਾ ਕੀ ਦੇਤਾ ਇਹਨੇ?
ਬਾਈ ਬੱਚੀ ਆ ਜਰਸੀ ਦੀ।
ਠੀਕ ਆ, ਬੱਚਾ ਬੱਚੀ ਦਿੱਤੀ ਆ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਹਾਂ, ਠੰਡੀ ਸੀ ਵੀ ਪੂਰੀ ਫੁੱਲ ਆ। ਲੈ ਲੈ ਚੱਕਰ ਹੀ ਨਹੀਂ ਬਾਈ ਯਾਰ, ਸਾਰੀਆਂ ਬੜ ਬਾਕੀ ਲੇਵਾ ਬੜਾ ਚੰਗਾ ਲੱਗਣਾ ਬੈੜ ਨੂੰ।
ਤੇ ਲੇਵਾ ਦਿਖਾ ਦੇ, ਫਿਟਿੰਗ ਵਾਲਾ ਲੇਵਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਵੇਖ ਇਹੋ ਜੀ ਚੀਜ਼ ਨਹੀਂ ਨਾ ਮਿਲਦੀ ਡਾਕਟਰ।
ਚਵਾਈ ਕਿਵੇਂ ਆ?
ਚਵਾਈ ਇੱਕ ਆ ਬੈੜਾਂ ਦਾ ਹਰੇਕੀ ਵੇਚੀ ਜਾਂਦਾ, ਪਰ ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ ਬਾਈ, ਕੁਆਲਿਟੀ ਬੋਲਦੀ ਆ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੁਆਲਿਟੀ ਆ, ਸੂਈ ਸਵਾਈ, ਬੱਚਾ ਵੀ ਮਗਰ ਬੱਚੀ ਆ। ਬੱਚੀ ਦੇਖੋ ਜਰਸੀ ਨਸਲ ਦੀ ਆ ਭਰਾ।
ਬਾਈ ਜਰਸੀ ਆ, ਫੇਸ ਦਿਖਾ ਦੇ ਬੱਚੀ ਦਾ, ਐ ਨਹੀਂ ਕੋਈ ਬੰਦਾ ਕਹਦੇ ਵੀ ਦੋਗਲੀ ਨਹੀਂ ਹੈਗੀ ਬੱਚੀ।
ਫੇਸ ਬੜਾ, ਸਹੀ ਗੱਲ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਡਾਕਟਰ ਜਿਹੜੀ ਚੀਜ਼ ਕਹਿੰਦੀ ਉਹੀ ਨਿਕਲਨੇ, ਕੱਲ ਨੂੰ ਕੋਈ ਆਏ ਨਹੀਂ ਵੀ ਗਲਤ ਨਿਕਲ ਜੂ ਚੀਜ਼।
ਠੀਕ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ ਭਰਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ ਬਾਈ, ਧਾਰਾ ਮਾਰ ਕੇ ਦਿਖਾ ਦਿੰਦੇ ਆ।
ਬਾਕੀ ਬਾਈ ਕਹਿੰਦਾ ਧਾਰਾ ਧੂਰ ਪੂਰੀ ਪੋਲੀ ਆ, ਨਾੜਾਂ ਦੇਖੋ ਲੇਵੇ ਤੇ ਮੂਹਰੋਂ।
ਬਾਲੀ ਪੋਲੀ ਧਾਰ ਆ ਡਾਕਟਰ ਯਾਰ।
ਇੱਥੇ ਰੋਕ ਬਾਈ, ਮਾੜੀ ਜੀ ਰੋਕ, ਲੇਵਾ ਦਿਖਾਉਣ ਦੇ ਮੈਨੂੰ।
ਇੱਥੇ ਰੋਕ ਲੈ ਕਰ ਬੱਚੇ ਕੋਲੇ ਰੋਕ।
ਹਾਂ, ਲੇਵਾ ਦੇਖੋ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਪੂਰੀ।
ਇੱਕ ਮਿੰਟ ਬਾਈ, ਲੈ ਆ ਰੱਸਾ ਛੱਡਤਾ ਬੱਚੀ ਉੱਤੇ।
ਠੀਕ ਆ, ਰੱਸਾ ਲੈ ਧੋਣ ਦੇ ਤੇ ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਲੈ ਆ ਬਹਿ ਗਿਆ ਥੱਲੇ ਬੱਚੀ। ਇਹੋ ਜਿਹੀ ਤਾਂ ਗੱਲ ਹੀ ਨਹੀਂ ਯਾਰ ਬਾਈ ਕੋਈ। ਲੈ
ਲੈ ਲੇਵਾ ਦੇਖੋ, ਨਾੜਾਂ ਨੂੰ।
ਲੈ ਇਧਰੋਂ ਧਾਰਾ ਮਾਰੀ ਚੱਲ, ਕਿੱਧਰੋਂ ਮਰਜੀ ਮਾਰੀ ਚੱਲ।
ਚਬਾਈ ਦੇਖੋ, ਲੈ ਮੋਟੀ ਮੋਟੀ ਚਬਾਈ ਆ ਜਿਵੇਂ।
ਲੈ ਨਾਲੇ ਦੂਜੇ ਪਾਸੇ ਬੈਠਾ ਬਾਈ, ਕੋਈ ਚੱਕਰ ਹੀ ਨਹੀਂ ਬੱਚੀ ਨੂੰ। ਲੈ ਨਹੀਂ ਆਏ ਵੀ ਭੌਂਦਾ ਨਹੀਂ ਪਸ਼ੂ
ਸਹੀ ਗੱਲ ਆ, ਕਹਿਣਾ ਕੁਛ ਨਹੀਂ ਹੈ ਨਾ ਕਿ ਸਹੀ ਗੱਲ ਆ। ਤੇ ਲੇਵਾ ਨੇੜ ਤੋਂ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਆ ਕਰਮ।
ਬਾਈ ਯਾਰ, ਚੀਜ਼ ਬੋਲਦੇ ਕੁਆਲਿਟੀ ਵਿਕਦੀ ਆ। ਬਾਕੀ 16 ਲੀਟਰ ਬੌਲਾ ਤਿਆਰ ਆ ਬੱਚੀ ਥੱਲੇ।
16 ਲੀਟਰ ਬੋਲਾ ਰੈਡੀ ਆ ਹੁਣ।
ਹਾਂ ਬਾਈ, ਮੁੱਲ ਜਾਇਜ਼ ਹੀ ਹੋਊਗਾ, 80,000 ਦੀ ਵੱਛੀ ਦੇ ਦਾਂਗੇ।
ਤੇ ਮੁੱਲ ਕੀ ਆ ਜਾਇਜ਼? 80,000 ਦੀ ਮਾਨਤਾਨ ਹੋ ਜੂ।
ਹਾਂ ਬਾਈ, ਕਰ ਦਾਂਗੇ ਛੋੜ ਸੱਪੇ ਵਾਲਾ।
ਠੀਕ ਆ, 80,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਹੁਣ ਬਾਈ ਆਏ ਕੋਈ ਵੀਰ ਆਏ ਸੋਚੀ ਜਾਵੇ 70-70 ਹਜ਼ਾਰ ਦੀ ਤਾਂ ਵੱਛੀ ਹੋਣੀ ਨਹੀਂ ਹੈਗੀ, ਬਾਹਰ ਹੋਊਗੀ ਇਹ ਤੋਂ।
ਲੇਵਾ ਦੇਖੋ। ਠੀਕ ਆ, ਓਕੇ, ਠੀਕ ਆ।
ਹਾਂ
ਅੱਗੇ ਭਰਾ 4 ਨੰਬਰ ਤੇ ਕਿਹੜਾ ਸੂਆ ਸੂਈ ਆ?
ਹਾਂ ਬਾਈ, ਇਹਦੇ ਨਾਲ ਦੂਜਾ ਸੂਆ, ਹਲੇ ਸੂਈ ਨੂੰ 1.5 ਘੰਟਾ ਹੀ ਹੋਇਆ ਹਲੇ, ਜੇਰ ਪਈ ਨਹੀਂ, ਜੇਰ ਪਈ ਜਾਂਦੀ ਆ ਵੱਛੀ ਦੀ।
1.5 ਘੰਟਾ ਦੂਜਾ ਸੂਆ, ਜੇਰ ਪੈਣੀ ਆ ਹਜੇ ਹਨਾ।
ਵੱਛੀ ਦਿੱਤੀ ਆ ਡਾਕਟਰ, ਬਹੁਤ ਕੁਆਲਿਟੀ ਦੀ ਵੱਛੀ, ਬਹੁਤ ਚੰਗੀ ਦਿੱਤੀ ਆ ਦੇ ਹਿਸਾਬ ਨਾਲ ਬਾਈ।
ਬੱਚੀ ਚੰਗੀ ਆ ਨਾ, ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਚੰਗੀ ਆ ਨਾ, ਕਿਆ ਬਾਤ।
ਦੇਖੋ ਥਣ ਵੀ ਚਾਰ ਹੀ ਆ ਵੱਛੀ ਦੇ। ਹਾਂ,
ਕੱਢਿਆ ਕਿ ਨਹੀਂ ਬੋਲਾ ਫਿਰ ਇਹਦਾ ਬੈਠ?
ਇਹਦਾ ਬਾਈ ਕੱਢਿਆ ਗਿਆ 3 ਲੀਟਰ ਨੂੰ ਵੱਛੀ ਨੂੰ ਪਿਆ ਹੈਗਾ ਕੱਢ ਕੇ ਯਾਰ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਜਾਂ?
ਹਾਂ, ਐਸਟੀਮੇਟ ਬਾਈ ਯਾਰ, ਜਿਹੜੇ ਬੰਦੇ ਨੇ ਲੈ ਕੇ ਜਾਣੀ ਆ 22 ਮੰਨ ਕੇ ਲੈ ਜੇ, ਦੁੱਧ ਬੈਠ ਨੇ 22 ਤੋਂ ਬਾਹਰ ਦੇਣਾ।
ਲੇਵਾ ਬਹੁਤ ਆ ਨਾ, ਲੇਵਾ ਕਮਾਲ ਦਾ ਬਈ, ਤੇ ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਫੇਸ।
ਹਾਂ, ਕੁਆਲਿਟੀ ਬੋਲਦੀ ਆ ਯਾਰ ਡਾਕਟਰ, ਜਿਹੜੀ ਚੀਜ਼ ਆ ਦੇਖ ਬਾਈ, ਉਹ ਐਚ ਐਚ ਆ, ਇਹ ਥੋੜੀ ਕ੍ਰੋਸ ਚ ਪੈਂਦੀ ਆ, ਉਹ ਹਿਸਾਬ ਦੀ ਚੀਜ਼ ਤੇ ਬਾਈ ਗੱਲ ਆ।
ਸਹੀ ਗੱਲ ਆ, ਥੋੜਾ ਬੱਚੇ ਦਾ ਕਰਦੀ ਆ, ਤਾਜੀ ਸੂਈ ਆ ਨਾ ਬਈ, ਹੁਣੇ ਸੂਈ ਆ, ਜੇਰ ਵੀ ਹਜੇ ਪੈਣੀ ਬਾਕੀ ਆ। ਬੱਚਾ ਵੱਛੀ ਦਿੱਤੀ ਆ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੇ ਨੇ ਤਿਆਰ ਕਰਿਆ।
ਆ ਫਾਨ ਯਾਰ ਬੱਚੇ ਦਾ ਬਾਹਲਾ
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ।
ਇੱਕ ਡਾਕਟਰ ਜਿਹੜੇ ਬੰਦੇ ਨੇ ਘਰੇ ਚੋਣ ਨੂੰ ਲੈਣੀ ਆ, ਸਿਰਾ ਗਾ ਸਿਆਉਣਾ ਹੀ ਆ ਉਹਦੀ ਖਾਤਰ ਤਾਂ ਇਹ ਚੀਜ਼।
ਠੀਕ ਆ। ਘਰੇ ਰੱਖਣ ਵਾਲੀ ਵਾੜ ਆ ਬਾਈ ਕਹਿੰਦਾ, ਕਿਉਂ ਫੈਂਟ ਫੁੱਲ ਆਉਣੀ, ਗਰਮੀ ਨਹੀਂ ਮੰਨਦੀ।
ਫੈਟ ਬਾਈ ਫੁੱਲ ਆਉਣੀ ਆ ਚੀਜ਼ ਦੀ, ਇੱਕ ਥਾਂ ਲੇਵੇ ਦੀ ਸਾਫ ਨਾ ਬੱਚੀ ਬੱਚੀ ਯਾਰ।
ਬਾਕੀ ਬੱਚੀ ਆ ਮਗਰ ਸਾਲ ਡੇਢ ਸਾਲ ਨੂੰ ਇਹਨੇ ਬਈ ਤਿਆਰ ਹੋ ਜਾਣਾ। ਕਰਮ ਵਾਲੀ ਬੱਚੀ ਬਹੁਤ ਚੰਗੀ ਦਿੱਤੀ ਆ, ਲੇਵਾ ਕਮਾਲ, ਥਣ ਪੂਰਾ ਇੱਕ ਨੰਬਰ ਥਣ, ਹੱਥੀ ਚੋਲਾ ਮਸ਼ੀਨਾਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ। ਮੁੱਲ ਦੱਸ ਜਾ ਭਰਾ ਇਹਦਾ।
ਮੁੱਲ ਬਾਈ ਲੈਣ ਦੇਣ ਵਾਲੀ ਗੱਲ ਹੀ ਆ, 82 ਦੀ ਵੱਛੀ ਦੇ ਦਾਂਗੇ।
82,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ, ਸੂਈ ਸਵਾਈ ਜੇਰ ਪੈ ਜਾਣੀ ਆ, ਲੜ ਤੁਰਿਆ ਵਾ ਬਾਈ, ਓਕੇ ਆ।
ਹਾਂ, ਵੀਡੀਓ ਰੱਖ ਲਾਂਗੇ ਬਾਈ ਉਹਦਾ ਬਣਾ ਕੇ ਜੀਰ ਪੈ ਜਾਣੀ।
ਅੱਗੇ ਬਾਈ 5 ਨੰਬਰ ਤੇ
ਬਾਈ ਪਲੂਣ ਵੱਛੀ ਆ, ਦੰਦੋਂ ਦੋ ਦੰਦ।
ਬਲੂਨ ਬੱਚੀ, ਦੰਦੋਂ ਦੋ ਦੰਦ, ਤੇ ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਹਾਂ, 4 ਲੈ ਜੇ 5 ਲੈ ਜੇ ਬਾਈ, ਬਸ ਆਹੀ ਦਿਨਾਂ ਦੀ ਕੱਚੀ ਵੱਛੀ ਆ।
4 ਤੋਂ 5 ਦਿਨਾਂ ਦੀ ਕੱਚੀ ਆ ਬਈ। ਆਰਡਰ ਕਮਾਲ, ਥਣ ਬਹੁਤ ਚੰਗਾ, ਕੱਚੀ ਕੱਚੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਨੇੜੇ ਜਾ ਕੇ ਦਿਨਾਂ ਦੇ ਜਾ ਕੇ ਲੇਵਾ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ ਹੈਗਾ। ਕਿੰਨਾ ਕੁ ਦੁੱਧ ਦੇ ਦੂ ਯਾਰ ਐਸਟੀਮੇਟ ਜਾ ਬਾਈ?
ਐਸਟੀਮੇਟ ਬਾਈ ਜਿਹੜੇ ਬੰਦੇ ਨੇ ਲੈ ਕੇ ਜਾਣੀ ਆ 20 ਮੰਨ ਕੇ ਲੈ ਜੇ, ਬੈਠ ਨੇ ਦੁੱਧ ਤਾਂ 20 ਤੋਂ ਬਾਹਰ ਹੀ ਦੇਣਾ ਗਾ, ਪਰ ਜਿਹੜੇ ਵੀਰ ਨੇ ਲੈ ਕੇ ਜਾਣੀ 20 ਮੰਨ ਕੇ ਲੈ ਜੇ।
ਠੀਕ ਆ ਬਾਈ। 20 ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਦੇ ਆ।
ਹਾਂ,
ਲੇਵੇ ਦੀ ਫਿਟਿੰਗ ਚੈੱਕ ਕਰ ਲਓ ਬਾਈ, ਕਮਾਲ ਦੀ ਆ।
ਬਾਕੀ ਯਾਰ ਬਾਈ ਹਲੇ ਫਾਰਮ ਤੋਂ ਲੈ ਕੇ ਹਲੇ ਸਫਾਈ ਨਹੀਂ ਹੋਈ, ਬੱਚੀ ਦੀ ਸਫਾਈ ਹੋ ਗਈ, ਬੈਠ ਦੀ ਗੱਲ ਹੋਰ ਹੀ ਬਣ ਜਾਣੀ ਆ।
ਸਹੀ ਗੱਲ ਆ ਭਰਾ।
ਹਾਂ, ਬਾਕੀ ਬੰਦੇ ਨੇ ਆਪਾਂ ਨੂੰ ਸੀਮਾ ਦੀ ਡਿਟੇਲ ਦੱਸੀ ਜਾਊ, ਆਪਾਂ ਦੱਸ ਦਾਂਗੇ ਬੰਦੇ ਨੂੰ।
ਤੇ ਕੀ ਮੁੱਲ ਆ ਭਰਾ? ਬਹੁਤ ਠੀਕ ਆ, ਮੁੱਲ ਵੀਰੇ ਜਾਇਜ਼।
ਮੁੱਲ ਬਾਈ ਜਾਇਜ਼ ਆ, ਬੱਚੀ 65,000 ਦੀ ਬੱਚੀ ਛੱਡਣੀ
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ। ਬਾਈ ਕਹਿੰਦਾ 65,000 ਦੀ ਵੈੜ ਦੇ ਦਿਆਂਗੇ ਹਨਾ।
ਬਾਈ, ਜਾਇਜ਼ ਮੁੱਲ ਆ, ਇੰਨੇ ਤਾਂ ਕੋਈ ਕੱਟੀ ਨਹੀਂ ਦਿੰਦਾ,
ਸਹੀ ਗੱਲ ਆ ਬਾਈ, ਹੁਣ 65,000 ਰੁਪਇਆ ਜਮਾ ਜਾਇਜ਼ ਮੁੱਲ।
ਸੂਣ ਵਾਲੀ ਬੈਠ ਦੇਈ ਜਾਂਦੇ ਆ ਇੰਨੇ ਦੀ,
ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਦੇਖੋ, ਕਮਾਲ ਆ।
ਬੱਸੀਆਂ ਵਿਕੀ ਜਾਂਦੀਆਂ ਬਾਈ ਇੰਨੇ ਨੂੰ।
ਵਿਕਿਆ ਨਹੀਂ ਬਾਈ। ਹਾਂ, ਬਾਕੀ ਕੁਆਲਿਟੀ ਚੰਗੀ ਆ ਯਾਰ, ਨਿਖਰੂ ਬਹੁਤ ਵੈੜ।
ਹਾਂ, ਆਪਾਂ ਨੂੰ ਬਾਈ ਯਾਰ ਭਾਅ ਚ ਆਪਾਂ ਭਾਅ ਚ ਦੇ ਦੇਣੀ ਆ, ਇਹ ਗੱਲ ਆ।
ਬਹੁਤ ਠੀਕ ਆ ਬਾਈ, ਓਕੇ।
ਅੱਗੇ ਵੀਰੇ 6 ਨੰਬਰ ਤੇ ਕਿਹੜਾ ਸੂਆ ਭਰਾ?
ਬਾਈ ਰੇ ਪਹਿਲਾ ਸੂਆ, ਦੰਦੋਂ ਦੋ ਦੰਦ ਵੱਛੀ ਆ, ਠੰਡੀ ਸੀਲ ਇਹ ਵੀ ਫੁੱਲ ਆ ਬਾਈ ਲੈ।
ਪਹਿਲਾ ਸੂਆ, ਦੋ ਦੰਦ ਬੱਚੀ, ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਗਰਮ ਵਾਲੀ ਨੇ ਕੁਛ ਨਹੀਂ।
ਲੈ ਨਹੀਂ ਵਿੱਚ ਭਾਵੇਂ ਛਾਲ ਮਾਰਦੀਆਂ ਹੱਥ ਲਾਏ ਤੇ।
ਸਹੀ ਗੱਲ ਆ ਬਾਈ। ਤੇ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਥਣ ਦੇਖੋ ਚੰਗਾ ਕੱਢਦੀ ਹੁੰਦੀ ਆ, ਕੱਚੀ ਕੱਚੀ ਆ ਹਜੇ।
ਲੈ ਥਣ ਦੇ
ਖੋਲ ਦੇ ਭਰਾ, ਤੋੜ ਕੇ ਦਿਖਾ ਦੇ। ਪਲੀ ਵੀ ਬਹੁਤ ਆ ਹਨਾ, ਜਾਨ ਵਾਲੀ ਬੈੜ ਆ ਬਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਪਲੀ ਵੀ ਬਾਈ ਫਾਰਮ ਚ ਲੈ ਕੇ ਆਏ ਹੁੰਦੇ ਆ ਬਾਈ ਵੱਧ ਬੱਚੀਆਂ ਨਾ, ਘਰੋਂ ਤਾਂ ਆਪਾਂ ਮੰਨ ਕੇ ਚੱਲ ਵੀ ਇੱਕ ਦੋ ਲੈ ਲਈਆਂ ਵਿੱਚ, ਬਾਕੀ ਫਾਰਮ 'ਚ ਹੀ ਲੈ ਕੇ ਆਉਂਦੇ ਆ ਬਈ ਵੱਧ ਬੱਚੇ।
ਠੀਕ ਆ, ਓਕੇ ਬਾਈ।
ਹਾਂ,
ਤੇ ਫੇਸ ਬੜਾ ਚੰਗਾ, ਪ੍ਰਿੰਟ ਤੇ ਪੱਧਰ ਪੁੱਧਰ ਤੋਂ ਫੁੱਲ ਆ, ਕੱਚੀ ਕੱਚੀ ਆ, ਬਸ ਦਿਨਾਂ ਤੇ ਆ ਕੇ ਨਾ ਲੇਵਾ ਇਹਨੇ ਕਮਾਲ ਦਾ ਤਿਆਰ ਕਰਨਾ।
ਬਾਕੀ ਘੋੜੀ ਵਰਗੀ ਪਈ ਆ ਇਹ ਬਾਕੀ ਇਹ ਦਿਖਾਈ, ਬਰੀਡ ਬੋਲਦੀ ਆ।
ਕੁਆਲਿਟੀ ਦੇਖੋ ਬਾਈ, ਬਰੀਡ ਬੋਲਦੀ ਆ। ਕੀ ਮੁੱਲ ਆ ਭਰਾ ਜਾਇਜ਼ ਆ?
ਜਾਇਜ਼ ਆ ਬਈ 95,000 ਦੀ ਵੱਛੀ ਦੇਣੀ।
95,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਮੁੱਲ ਜਾਇਜ਼ ਆ, ਤਿਆਰੀ ਚੰਗੀ ਆ। ਲੇਵਾ ਦੇਖੋ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰਦੀ ਹੁੰਦੀ ਆ।
95 ਦੀ ਬਾਈ ਕੋਈ ਨਹੀਂ ਦਿੰਦਾ ਇਹ ਬੱਚੀ ਪਾਲ ਕੇ ਆਪਦੇ ਘਰੇ।
ਬਸ ਕੱਚੀ ਕੱਚੀ ਆ, ਥੋੜੇ ਜ਼ਿਆਦਾ ਦਿਨਾਂ ਦੀ ਕੱਚੀ ਆ, ਲੇਵਾ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨੇ।
ਹਾਂ ਹਾਂ
ਅੱਗੇ ਵੀਰੇ 7 ਨੰਬਰ ਤੇ ਕਿਹੜਾ ਸੂਆ ਭਰਾ?
ਬਾਈ ਰੀਜਨਲ ਦੂਜਾ ਸੂਆ, ਦੰਦੋਂ ਵੀ 6 ਹੋ ਗਈ, ਬਾਕੀ ਦੇਖੇ ਨਹੀਂ ਪੱਟ ਕੇ।
ਦੂਜਾ ਸੂਆ, ਦੰਦੋਂ ਬਾਈ ਕਹਿੰਦਾ 6 ਹੋ ਸਕਦੀ ਆ, ਦੇਖੇ ਹੈ ਨਹੀਂਗੇ।
ਠੰਡੀ ਸੀਲ ਵੀ ਪੂਰੀ ਫੁੱਲ ਆ, ਬਾਏ ਬਾਏ ਨੰਗੀ ਚੱਲ ਥੱਲੇ ਦੀ ਬੱਚੀ ਦੇ ਲੈ ਬਾਈ, ਡਾਇਰੈਕਟ ਫਾਰਮ ਚੋਂ ਲੈਤੀ ਵੀ ਆ, ਘਰੇ ਇਹੋ ਜਿਹੀ ਬੱਚੀ ਕੋਈ ਬੰਦਾ ਪਾਲ ਨਹੀਂ ਸਕਦਾ।
ਅੱਛਾ, ਜਿਵੇਂ ਮਰਜ਼ੀ ਬਹਿ ਕੁਝ। ਪਲੀ ਵੀ ਬਹੁਤ ਆ ਹਨਾ।
ਪਲੀ ਵੀ ਬਾਈ ਯਾਰ ਲੈ
ਤੇ ਲੇਵਾ ਦਿਖਾ ਦੇ, ਢਿੱਲਾਂ ਦਿਖਾ ਦੇ ਇੱਧਰ ਆ ਕੇ ਲੈ, ਜਿਵੇਂ ਮਰਜ਼ੀ ਖਿੱਚੀ ਚੱਲ ਲੈ, ਢਿੱਲ ਬਹੁਤ ਪਈ ਆ।
ਢਿੱਲਾਂ ਦੇਖੋ ਜੀ ਬਾਈ, ਉਹਦਾ ਤਿਆਰ ਹੁੰਦੀ ਜਾਂਦੀ ਆ, ਬਸ ਬੱਚੀ 10 ਕੁ ਦਿਨ ਹੀ ਲਊਗੀ। ਲੇਵਾ ਇਹਨੇ ਕੱਢਣਾ ਦੇਖਿਆ ਸਾਰਾ ਇਹ ਫੁੱਲ ਕਰਨਾ ਬੈਠ ਨੇ ਕੀ ਬਾਕੀ ਤਾਂ ਜਮਾਂ ਪਈ ਆ ਸਿੱਧੀ ਪੱਧਰ ਪਈ ਆ, ਉਂਗਲ ਨਹੀਂ ਫੌਦੀ ਆ ਡਾਕਟਰ, ਮੇਨ ਗੱਲ ਕਿਸੇ ਪਾਸੇ ਬੈਠ ਦੇ
ਮੈਂ ਕਹਿੰਦਾ ਪੂਰਾ ਪੰਡ ਵਾਲਾ ਪੱਧਰ ਪਈ ਆ ਹਨਾ, ਪੂਰੀ ਰਾਜੀ ਆ, ਪਲੀ ਵੀ ਆ, ਦੱਸਦੀ ਆ, ਸਹੀ ਗੱਲ ਆ। ਤੇ ਲੈ ਦੇਖੋ ਥਣ ਲੇਵਾ ਚੈੱਕ ਕਰ, ਕੱਚੀ ਕੱਚੀ ਆ।
ਲੈ ਹੱਥੀਂ ਚਵਾਈ ਕਰ ਲੋ ਬਾਈ। ਪਿਛਲੇ ਸੂਏ 32-33 ਲੀਟਰ ਚੋਇਆ ਵਾ ਬੰਦਿਆਂ ਦਾ ਦੁੱਧ ਇਹਦੇ ਥੱਲੇ ਬੈਠ ਦੇ।
32-33 ਲੀਟਰ, ਠੀਕ ਆ ਬਾਈ, 32 ਤੋਂ 33 ਲੀਟਰ ਦਾ ਬਾਈ ਰਿਕਾਰਡ ਆ।
ਹਾਂ, 40 ਦੇ ਬਾਈ ਪਾਰ ਦੁੱਧ ਦੇ ਦੂ ਯਾਰ।
40 ਪਲੱਸ ਦੀ ਬਾਈ ਕਹਿੰਦਾ ਇਸ ਵਾਰ ਉਮੀਦ ਕਰਦੇ ਆ। ਪਲੀ ਵੀ ਫੁੱਲ ਆ, ਰਾਜੀ ਦੇਖੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਲੇਵਾ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਬਣਾ ਬੈਠ ਦੇ ਵਿੱਚ ਬਾਈ ਫੁੱਲ ਆ। ਤੇ ਕੀ ਮੁੱਲ ਆ ਭਰਾ ਕੱਚੀ ਕੱਚੀ ਦਾ?
ਕੱਚੀ ਕੱਚੀ ਬਾਈ ਯਾਰ 1,07,000 ਦੀ ਦੇ।
1,07,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਬਾਕੀ ਡਾਕਟਰ ਇੱਕ ਗੱਲ ਹੋਰ ਆ, ਆਪਣੇ ਘਰੇ ਬੰਦਾ ਤਸੱਲੀ ਕਰਕੇ ਲੈ ਕੇ ਜਾਵੇ, ਉਹ ਗੇਟੋਂ ਬਾਹਰ ਹੋਈ ਉਹਦੀ ਕੋਈ ਗਾਰੰਟੀ ਨਹੀਂ ਹੋਣੀ।
ਕੱਚੀ ਦਾ ਮੁੱਲ ਆ, ਜਿੱਦੇ ਬਾਈ ਕਹਿੰਦਾ ਤਿਆਰ ਹੋ ਗਈ ਨਾ ਬੈੜ।
ਬੈਠ ਥੱਲੇ ਹੁਣ 16 ਲੀਟਰ ਦਾ ਬੰਦਾ ਚਾਰ ਡੰਗ ਚੋ ਕੇ ਲੈ ਕੇ ਜਾਵੇ ਡੱਬਾ ਮਾਰ ਕੇ, ਉਹ ਗੇਟੋਂ ਬਾਹਰ ਕਿ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਆ।
ਬੰਦਾ ਕੱਲ੍ਹ ਨੂੰ ਫੋਨ ਲੈ ਜਾਵੇ ਬਈ ਬੱਚੀ ਆਏ ਆ ਉਵੇਂ ਆ, ਆਪਣੇ ਘਰੇ ਬਈ ਬੰਦਾ ਤਸੱਲੀ ਕਰਕੇ ਲੈ ਕੇ ਜਾਵੇ ਚੀਜ਼।
ਠੀਕ ਆ ਬਾਈ, ਤਸੱਲੀ ਬਾਈ ਕਹਿੰਦਾ ਆਪਦੀ ਜ਼ਰੂਰ ਕਰ ਲਿਓ, ਠੀਕ ਆ ਕਿ ਨਹੀਂ?
ਹਾਂ, ਜਿਹੜੀ ਮੇਨ ਗੱਲ ਆ। ਹਾਂ, ਆਪਾਂ ਬਈ ਆਪਦੇ ਹਿਸਾਬ ਨਾਲ ਅਗਲੇ ਨੇ ਆਪਦੇ ਲੈਣੀ ਆ ਹਿਸਾਬ ਨਾਲ, ਜਿਹੜੀ ਮੇਨ ਗੱਲ ਆ, ਆਪਣੇ ਵਧੀਆ ਤਾਂ ਓਕੇ ਹੁੰਦਾ, ਬਾਕੀ ਅਗਲਾ ਆਪਦੇ ਨੇ ਓਕੇ ਲੈ ਕਰਕੇ ਲੈ ਕੇ ਜਾਵੇ।
ਸੂਈ ਵੀ ਆ, ਚਵਾਈ ਕਰ ਲਿਓ। ਸਹੀ ਆ ਭਰਾ, ਸਹੀ ਆ।
ਹਾਂ, ਪਰ ਜਿਹੜੀ ਚੀਜ਼ ਕਹੀ ਤੀ ਉਹ ਨਿਕਲੂਗੀ, ਪਰ ਐ ਨਹੀਂ ਵੀ ਬੰਦਾ ਇੱਥੇ ਗਾਂ ਚੋ ਕੇ ਕੱਲ ਨੂੰ ਕਹਦੇ ਬਈ ਇਹ ਤਾਂ ਇੰਨਾ ਦਿੰਦੀ ਆ, ਉਹ ਗੱਲ ਨਹੀਂ ਬਾਈ ਹੋਣੀ। ਆਪਣੇ ਘਰੇ ਬੰਦਾ ਚੋ ਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ।
ਹਾਂ।
ਤੇ ਨਗ ਸੀ ਭਰਾ ਕੋਲੇ 7 ਸੱਤੀ ਦਿਖਾਤੇ ਬਾਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।